ਦਿੱਤੇ ਗਏ ਕੀ ਕਿੱਦਾਂ ਕੀ ਹੋਇਆ ਉਹਦੇ ਨਾਲ?
ਇਹ ਪਿੰਡ ਧਾਰੜ ਦਾ ਕੁਲਵੀਰ ਸਿੰਘ ਪੁੱਤਰ ਬਰੀਕ ਸਿੰਘ ਸੀ, ਦੁੱਧ ਦਾ ਕੰਮ ਕਰਦੇ ਆ ਇਹ। ਇਹ ਸ਼ਾਮੀ ਛੇ ਕੁ ਵਜੇ, ਛੇ ਸਵਾ ਛੇ ਵਜੇ ਘਰੋਂ, ਅੱਜ ਮੀਂਹ ਜ਼ਿਆਦਾ ਪੈ ਰਿਹਾ ਸੀ, ਆਪਣੀ ਹੋਂਡਾ ਇਮੇਜ ਤੇ ਦੁੱਧ ਦੇਣ ਗਿਆ ਸੀ ਤਲਾਵੇਂ। ਤਲਾਵੇਂ ਦੁੱਧ ਦੇ ਕੇ ਸੱਤ ਵੱਜ ਕੇ ਸੱਤ ਵਜੇ ਉੱਥੇ ਪੂਰੇ ਦੁੱਧ ਦੇ ਕੇ ਤਾਂ ਵਾਪਸ ਆ ਰਿਹਾ ਸੀ। ਤਾਂ ਇਹ ਜਿਹੜੀ ਮੋਟਰ ਹੈਗੀ ਹੈ, ਇਹਦੇ ਤੇ ਜੋ ਨਿਸ਼ਾਨ ਤੋਂ ਲੱਗ ਰਿਹਾ ਗੱਡੀ ਦੇ, ਉਹਦੇ ਸਾਈਡ ਤੇ ਇੱਕ ਗੱਡੀ ਖੜੀ ਲੱਗਦੀ ਹੈ। ਉਹਨਾਂ ਨੇ ਅੱਗੇ ਅ, ਗੱਡੀ ਕਰਕੇ ਰੋਕ ਕੇ ਤੇ ਫਾਇਰਿੰਗ ਕਰਕੇ ਉਹਦੀ ਡੈਥ ਕਰ ਦਿੱਤੀ।
ਇਹ ਕਾਰਨ ਦਾ ਪਤਾ ਲੱਗਾ ਜੀ ਕੋਈ?
ਕਾਰਨ ਹਾਂਜੀ, ਉਹਦੇ ਫਾਦਰ ਸਾਹਿਬ ਨਾਲ ਗੱਲ ਹੋਈ ਹੈ, ਇਹਨਾਂ ਦਾ ਘਰੇਲੂ ਹੀ ਰੰਜਿਸ਼ ਹੀ ਆ ਪਿੰਡ ਦੇ ਵਿੱਚ ਹੀ, ਉਹਦੇ ਕਾਰਨ ਹੀ ਇਹ ਗੱਲ ਹੋਈ ਹੈ।
ਕੀ ਕਾਰਵਾਈ ਕੀਤੀ ਹੈ?
ਕਾਰਵਾਈ ਉਹਨਾਂ ਦਾ ਬਿਆਨ ਲਿਖ ਕੇ ਪਰਚਾ ਦੇ ਰਹੇ ਹਾਂ ਜੀ। ਬੋਡੀ ਜਿਹੜੀ ਅਸੀਂ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜਤੀ ਆ।
ਸਰ, ਜਿੰਨੇ ਫਾਇਰਿੰਗ ਤੇ ਕਿੰਨੇ ਬੰਦੇ, ਕੁਛ ਹੈ ਪ- ਪਤਾ ਲੱਗਾ ਕੁਛ?
ਅਜੇ ਇਹਦਾ ਨਹੀਂ ਕੁਝ ਨਹੀਂ ਕਿਹਾ ਜਾ ਸਕਦਾ, ਪਰ ਉਹ ਅਸੀਂ ਹੁਣ ਕੈਮਰੇ ਆ ਸਾਈਡਾਂ ਤੇ ਹੈਗੇ ਜਿਹੜੇ ਉਹ ਖੰਗਾਲ ਰਹੇ ਆ, ਟੀਮਾਂ ਲਾਤੀਆਂ, ਉਹ ਤੋਂ ਪਤਾ ਲੱਗੂਗਾ।
ਕਿੰਨੇ ਕੁ ਫਾਇਰ ਹੋਏ?
ਇਹ ਤਿੰਨ ਦਾ ਤਾਂ ਸਾਨੂੰ ਲੱਗ ਰਿਹਾ, ਤਿੰਨ ਤਾਂ ਗੋਲੀਆਂ ਉਹਦੇ ਲੱਗੀਆਂ, ਬਾਕੀ ਅਜੇ ਹੁਣ ਸਰਚ ਕਰਾਂਗੇ ਸਾਰੀ।
ਤੇ ਮੌਕੇ ਤੇ ਹੀ ਡੈਥ ਹੋ ਗਈ ਕਿ?
ਹਾਂਜੀ, ਮੌਕੇ ਤੇ ਡੈਥ ਹੋ ਗਈ।
ਮੁੱਢਲੀ ਤਫਤੀਸ਼ ਤੋਂ ਕੀ ਪਤਾ ਲੱਗਾ?
ਮੁੱਢਲੀ ਤਫਤੀਸ਼ ਤੋਂ ਇਹੀ ਗੱਲ ਲੱਗ ਰਹੀ ਹੈ ਵੀ ਪਿੰਡ ਦੀ ਰੰਜਿਸ਼ ਹੈ ਇਹਨਾਂ ਦੀ ਦਸ ਪੰਦਰਾਂ ਸਾਲ ਪਹਿਲਾਂ ਦੀ। ਹੋਰ ਇਹਨਾਂ ਦੇ ਫਾਦਰ ਸਾਹਿਬ ਦਾ ਕਹਿਣਾ ਵੀ ਕੋਈ ਸਾਡੇ ਕਿਸੇ ਨਾਲ ਰੰਜਿਸ਼ ਨਹੀਂ, ਉਹ ਕੋਈ ਇੱਕ ਦੋ ਬੰਦੇ ਹੈਗੇ ਜਿਹੜੇ ਇਹਨਾਂ ਨਾਲ ਰੰਜਿਸ਼ ਰੱਖਦੇ ਸੀ ਤੇ ਉਹਨਾਂ ਦੇ ਹੀ ਉਹਨਾਂ ਦਾ ਹੀ ਇਹ ਕੰਮ ਆ ਸਾਰਾ।
ਹੈ ਜੀ।
ਇਹ ਲੜਕੇ ਦੀ ਜਿਹੜੀ ਡੈਥ ਹੋਈ ਆ, ਕਿੱਦਾਂ ਪਤਾ ਲੱਗਾ ਤੁਹਾਨੂੰ ਜੀ?
ਮੈਨੂੰ ਫ- ਅਹ ਫੋਨ ਤੇ ਇਤਲਾਹ ਮਿਲੀ ਹੈ ਵੀ ਇੱਥੇ ਮ- ਹੋਇਆ ਕੋਈ। ਇਹ ਮੁੰਡਾ ਪੁਰਾਣਾ ਮੇਰਾ ਜਾਣੂ ਸੀ।
ਠੀਕ ਹੈ।
ਇਹ ਅੱਜ ਤੋਂ ਕਾਫੀ ਸਾਲ ਪਹਿਲੋਂ, ਪੰਜ ਸੱਤ ਸਾਲ ਪਹਿਲੋਂ ਅਸੀਂ ਚੰਗਾ ਰਿਲੇਸ਼ਨ ਸੀ ਸਾਡਾ ਤੇ ਨੋਨ ਬੰਦਾ ਸੀ ਮੇਰਾ। ਤੇ ਮੈਨੂੰ ਕਿਸੇ ਨੇ ਦੱਸਿਆ ਵੀ ਨਾ ਗੱਲਬਾਤ ਹੋਈ ਹੈ। ਮੇਰੇ ਪਿੰਡ ਦਾ ਮੁੰਡਾ ਵਾ ਮਨਮੋਹਨ ਸਿੰਘ, ਆਮ ਆਮ ਆਦਮੀ ਪਾਰਟੀ ਦਾ ਚੰਗਾ ਮੁੰਡਾ ਹੈਗਾ ਉਹ, ਜਗਮੋਹਨ ਸਿੰਘ। ਜਗਮੋਹਨ ਸਿੰਘ ਮੇਰਾ ਕਲਾਸਮੇਟ ਆ। ਉਹਨੇ ਮੈਨੂੰ ਫੋਨ ਕਰ ਦੱਸਿਆ ਵੀ ਆਹ ਗੱਲਬਾਤ ਹੋ ਗਈ ਹੈ। ਤੇ ਮੇਰੇ ਲਿੰਕ 'ਚ ਹੀ ਇਹ ਮ- ਮੇਰੇ ਕੋਲ ਘਰ ਦਾ ਨੰਬਰ ਤਾਂ ਹੈ ਨਹੀਂ ਸੀ ਤੇ ਮੇਰੇ ਕੋਲ ਗੁਰਮੇਜ ਭਾਈ ਦਾ ਨੰਬਰ ਹੈਗਾ ਸੀ, ਮੇਰੇ ਆੜ੍ਹਤੀ ਹੈ ਉਹ। ਮੈਂ ਉਹਨਾਂ ਨੂੰ ਦੱਸਿਆ ਵੀ ਭਾਜੀ ਆਹ ਗੱਲਬਾਤ ਹੋ ਗਈ ਆ। ਇਹਨਾਂ ਫਿਰ ਉਹਦੇ ਘਰ ਫੋਨ ਕੀਤਾ ਤੇ ਇਹਨਾਂ ਉਹਨਾਂ ਘਰ ਇਤਲਾਹ ਦਿੱਤੀ ਫਿਰ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਸੱਤ ਵਜੇ ਦੇ ਲਗਭਗ ਇਹ ਗੱਲ ਹੈ।
ਜਦੋਂ ਤੁਹਾਨੂੰ ਪਤਾ ਲੱਗਾ ਉਦੋਂ ਇਹ ਮਤਲਬ ਡੈਥ ਹੋ ਚੁੱਕੀ ਸੀ ਆ?
ਸਰ, ਇਹ ਡਾਕਟਰ ਦੱਸਦਾ, ਅਸੀਂ ਕੀ ਦੱਸ ਸਕਦੇ ਹਾਂ।
ਹੋਇਆ ਕੀ ਜੀ ਵੈਸੇ, ਕਿੱਧਰੋਂ ਆ ਰਹੇ ਸੀ ਜਾਂ ਕਿੱਦਾਂ ਕੀ ਘਟਨਾ ਘਟੀ?
ਇਹ ਗੱਡੀ ਦੀ ਲੋਕੇਸ਼ਨ ਵੇਖ ਲਓ ਤੁਸੀਂ, ਇਹ ਪਿੰਡੋਂ ਦੁੱਧ ਲੈਣ ਆਉਂਦੇ ਆ ਰੋਜ਼ ਹੀ ਪਿੰਡ।
ਜੀ।
ਅੱਗੇ ਤਾਂ ਮੋਟਰਸਾਈਕਲ ਤੇ ਆਉਂਦੇ ਸੀ, ਅੱਜ ਕਾਰ ਤੇ ਸੀ। ਤੇ ਕਿਸੇ ਨੇ ਪਤਾ ਨਹੀਂ ਕੀ ਉਹਨਾਂ ਰੰਜਿਸ਼ ਸੀ ਕੀ ਹੈ ਤੇ ਹੈਗਾ ਵਾ ਕੋਈ ਦਾ ਵਿਸ਼ਾ ਵਾ।
ਜੀ।
ਹਾਂ, ਇਹਦੇ ਇਹਦੇ ਬਾਰੇ ਕਹਿ ਨਹੀਂ ਸਕਦੇ ਕੁਝ ਵੀ। ਪਰ ਮੁੰਡਾ ਚੰਗਾ ਸੀ, ਚੰਗੇ ਸੁਭਾਅ ਦਾ ਮੁੰਡਾ ਸੀ, ਮਿਲਵਰਤਨ ਵਾਲਾ ਮੁੰਡਾ ਸੀ, ਸਾਡੇ ਨਾਲ ਚੰਗੀ ਹੈਗੀ ਸੀ। ਇਹਦੇ ਬਾਰੇ ਅਸੀਂ ਕਹਿ ਨਹੀਂ ਸਕਦੇ ਵੀ ਗੱਲ ਕੀ ਅਸਲੀ ਘਟਨਾ ਘਟਨਾ ਹੈਗੀ, ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ।